ਦੋਸਤੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੋ ਮੈਂ ਬੈਠੀ ਐਡੀਟਿੰਗ ਕਰਦੀ ਸੀ, ਤਾਂ ਜਿਹੜੇ ਮੇਰੇ ਬੱਚੇ ਨਾ ਕਦੇ ਵੀ ਪਲਾਨ ਨਹੀਂ ਕਰਦੇ ਹੈਗੇ ਵੀ ਕਿਤੇ ਜਾਣਾ, ਇੱਕਦਮ ਬੋਲੂਗੇ ਰੈਡੀ ਹੋ ਜਾਓ ਜਾਣਾ, ਹਨਾ। ਤੇ ਕਿੰਨਾ ਟਾਈਮ ਚਾਹੀਦਾ ਤੁਹਾਨੂੰ? ਮੈਂ ਕਿਹਾ ਪੰਜ ਦਸ ਮਿੰਟ ਚਾਹੀਦਾ, ਹੋਰ ਮੈਨੂੰ ਕੀ ਹੋਣਾ। ਤੇ ਹੁਣ ਮੈਂ ਸੋਚਦੀ ਸੀ ਕਿ ਚੇਂਜ ਕਰਾਂ ਕਿ ਨਾ ਕਰਾਂ, ਇਹ ਵੀ ਨਹੀਂ ਪਤਾ ਜਾਣਾ ਕਿੱਥੇ ਆ, ਕੁਛ ਨਹੀਂ ਦੱਸਦੇ ਹੈਗੇ, ਇੱਕਦਮ ਬਸ ਰੈਡੀ ਹੋ ਜਾਓ। ਸੋ ਦੇਖਦੇ ਹਾਂ ਕਿੱਥੇ ਜਾਂਦੇ ਹਾਂ, ਹਨਾ, ਔਰ ਤੁਹਾਨੂੰ ਦੱਸੇ ਬਿਨਾਂ ਅਸੀਂ ਕਿੱਦਾਂ ਰਹਿ ਸਕਦੇ ਹਾਂ, ਹਨਾ। ਸੋ ਮੈਂ ਦੇਖਦੀ ਹਾਂ ਕਿ ਰੈਡੀ ਹੋਵਾਂ, ਰੈਡੀ ਕੀ ਹੋਣਾ, ਰਬੜ ਪਾ ਲੈਂਦੀ ਹਾਂ। ਮੈਨੂੰ ਇਹ ਵੀ ਨਹੀਂ ਦੱਸਿਆ ਕਿ ਹੁਣ ਫੋਨ ਤਾਂ ਮੈਂ ਚਾਰਜ ਕਰ ਲਵਾਂ ਕਮ ਸੇ ਕਮ, ਹਨਾ, ਬੰਦੇ ਨੇ ਸ਼ੂਟ ਵਗੈਰਾ ਕਰਨਾ ਹੁੰਦਾ। ਔਰ ਬਾਹਰ ਬਾਰਿਸ਼ ਵੀ ਹੋ ਰਹੀ ਆ, ਫਿਰ ਉਹੀ ਜੈਕਟ ਦਾ ਸਿਆਪਾ। ਸੋ ਦੇਖਦੀ ਹਾਂ ਮੈਂ, ਤੋ ਤੁਹਾਨੂੰ ਰੈਡੀ ਹੋ ਕੇ ਮਿਲਦੀ ਹਾਂ, ਯਾਨੀ ਸਿਰ ਸੁਰ ਪਾ ਕੇ ਮਿਲਦੇ ਹਾਂ। ਸੋ ਆਪਾਂ ਰੈਡੀ ਹੋ ਚੁੱਕੇ, ਰੈਡੀ ਹੋਣੇ ਨੂੰ ਕਿਆ ਲੱਗਦਾ। ਹੈਲੋ ਗਾਇਸ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਸਵਾਗਤ ਹੈ ਮੇਰੇ ਨਿਊ ਵਲੌਗ 'ਚ। ਤੇ ਅਸੀਂ ਘੁੰਮਣ ਜਾ ਰਹੇ ਹਾਂ ਬੱਚਿਆਂ ਦੇ ਨਾਲ, ਔਰ ਬੱਚੇ ਮੈਨੂੰ ਦੱਸ ਹੀ ਨਹੀਂ ਰਹੇ ਵੀ ਜਾਣਾ ਕਿੱਥੇ ਆ। ਮੈਨੂੰ ਕਿੰਨੀ ਦੇਰ ਹੋ ਗਈ ਪੁੱਛਦੀ ਨੂੰ, ਪਰ ਹਲੇ ਤੱਕ ਨਹੀਂ ਦੱਸ ਰਹੇ, ਸਰਪ੍ਰਾਈਜ਼ ਆ। ਦੇਖਦੇ ਆ ਕਿੱਥੇ ਲੈ ਕੇ ਜਾਂਦੇ ਆ। ਕਿੰਨਾ ਸੋਹਣਾ ਲੱਗ ਰਿਹਾ ਇੱਥੇ ਤਾਂ, ਗ੍ਰੀਨਰੀ ਬਹੁਤ ਆ। ਕੈਨੇਡਾ ਦੇ ਤਾਂ ਆਪਾਂ ਫੈਨ ਆ, ਗ੍ਰੀਨਰੀ ਇੰਨੀ ਹੈ ਨਾ ਜ਼ਿਆਦਾ ਏ, ਉਹ ਕਿਆ ਬਾਤ ਹੈ। ਹੁਣ ਤਾਂ ਦੱਸ ਦਿਓ ਕਿੱਥੇ ਜਾਣਾ ਏ। ਨਹੀਂ ਦੱਸਣਾ ਹਲੇ, ਨਹੀਂ ਨਾ ਦੱਸਣਾ ਇਹਨਾਂ ਨੇ ਕਿਸੇ ਨੇ ਵੀ ਮੈਨੂੰ। ਚਲੋ ਕੋਈ ਨਹੀਂ, ਤੁਹਾਨੂੰ ਵੀ ਦਿਖਾਵਾਂਗੇ, ਕਿਤੇ ਤਾਂ ਲੈ ਕੇ ਜਾਣਗੇ ਹੀ। ਮੈਂ ਆਪ ਕਨਫਿਊਜ਼ ਆ, ਮੈਨੂੰ ਲੱਗਦਾ ਅੱਛਾ ਗਾਰਡਨ 'ਚ ਨਾ ਜਾਣਾ ਹੋਵੇ ਇੱਧਰ, ਹਨਾ।
ਮੈਨੂੰ ਹਲੇ ਤੱਕ ਇਹ ਨਹੀਂ ਪਤਾ ਚੱਲ ਰਿਹਾ ਕਿ ਆਪਾਂ ਜਾ ਕਿੱਥੇ ਰਹੇ ਹਾਂ। ਦੇਖਦੇ ਹਾਂ ਕਿੱਥੇ ਲੈ ਕੇ ਜਾਂਦੇ ਆ। ਅੱਜ ਮੈਂ ਪਤਾ ਕੀ ਕਰਿਆ? ਅੱਜ ਮੈਨੂੰ ਬੇਟੇ ਦਾ, ਜਿਹਦੇ ਨਾਲ ਮੇਰਾ ਬੇਟਾ ਬਲੌਗ, ਮੈਂ ਉਹਦਾ ਕੈਮਰਾ ਖੋਲਿਆ। ਮੈਂ ਕਿਹਾ ਨਾ, ਮੈਨੂੰ ਤਾਂ ਆਹ ਦੇ, ਮੈਂ ਤਾਂ ਇਹਦੇ ਨਾਲ ਬਣਾਉਂਗੀ, ਪਰ ਮੈਨੂੰ ਤਾਂ ਪਤਾ ਹੀ ਨਹੀਂ ਚੱਲ ਰਿਹਾ। ਉਹ ਮੈਨੂੰ ਸੀਟ ਦਾ ਪਤਾ ਹੋਏ। ਕਿਆ ਬਾਤ ਹੈ, ਕਿਆ ਬਾਤ ਹੈ! ਅੱਛਾ, ਤੁਸੀਂ ਮੈਨੂੰ ਇੱਥੇ ਲੈ ਕੇ ਆਏ ਹੋ, ਕਿਆ ਬਾਤ ਹੈ। ਉਹ ਦੱਸਦੇ ਨਹੀਂ ਹੈਗੇ ਇੱਕ ਬੱਚੇ ਨੂੰ। ਇਹ ਬੜਾ ਬੇਟਾ ਹੈ ਮੇਰਾ ਤੇ ਮੇਰਾ ਛੋਟਾ ਹੈ। ਤੇ ਛੋਟਾ ਗਾਇਸ ਬਹੁਤ ਜ਼ਿਆਦਾ ਸ਼ਰਾਰਤੀ ਹੈ, ਪਰ ਇਹ ਕੈਮਰੇ ਅੱਗੇ ਨਾ ਬੋਲ ਕੇ ਨਹੀਂ ਰਾਜੀ, ਪਤਾ ਨਹੀਂ ਕਿਉਂ। ਠੰਡੀ ਠੰਡੀ ਹਵਾ ਚੱਲਦੀ ਆ। ਸੋ ਅਸੀਂ ਇੱਥੇ ਬੀਚ ਤੇ ਆਏ ਆ ਔਰ ਬੀਚ ਦਾ ਨਾਮ ਨਹੀਂ ਮੈਨੂੰ ਪਤਾ ਹੈਗਾ, ਔਖਾ ਥੋੜਾ, ਮੈਨੂੰ ਨਾਮ ਤਾਂ ਆ ਜਾਊਗਾ। ਇੱਕ ਮਿੰਟ, ਗੈਰੀ ਨੂੰ ਪੁੱਛਦੇ ਆ, ਇਹ ਨਾਮ ਕਿਆ ਸੀ ਬੀਚ ਇਹਦਾ, ਬੀਚ ਦਾ?
Stanley Park.
ਹੈ?
Stanley Park.
ਅੱਛਾ, ਸਟੈਲ ਪਾਰਕ ਪੂਰਕ ਜੀ ਕੋਈ ਦੋਸਤੋ, ਫੜ ਕੇ ਪੁੱਛ ਲੈ ਕਰਦੇ। ਤੋ ਬੇਟਾ ਮੇਰਾ ਬਹੁਤ ਸ਼ਰਾਰਤੀ ਹੈ ਔਰ ਕੈਮਰੇ ਅੱਗੇ ਘੱਟ ਬੋਲਦੇ ਨੇ, ਇਸ ਕਰਕੇ ਮੈਂ ਜ਼ਬਰਦਸਤੀ ਨਹੀਂ ਕਰਦੀ ਹੈਗੀ, ਕਿਆ ਫਾਇਦਾ, ਹਨਾ? ਸੋ ਇੱਧਰ ਤੁਸੀਂ ਬਿਊਟੀਫੁਲ ਇੱਕ, ਪਹਿਲਾਂ ਤਾਂ ਤੁਸੀਂ ਆਹ ਦੇਖੋ, ਇਹਨਾਂ ਨੇ ਮੈਨੂੰ ਨਾ, ਹਲੇ ਮੈਨੂੰ ਚੰਗੀ ਤਰ੍ਹਾਂ ਆਉਂਦਾ ਨਹੀਂ, ਸਿੱਖ ਲੂੰਗੀ ਮੈਂ। ਇਹਨਾਂ ਨੇ ਮੈਨੂੰ ਕਿਹਾ ਕਿ ਅੱਜ ਨਾ ਤੁਸੀਂ ਮੰਮਾ, ਤੁਸੀਂ ਇਹਦੇ ਇਹਦੇ ਵਿੱਚ ਵਲੌਗ ਬਣਾਓ, ਤੇ ਮੈਂ ਫਿਰ ਹਲੇ ਸਿੱਖ ਰਹੀ ਹਾਂ। ਆਪਾਂ ਇਹਦੇ 'ਚ ਵੀ ਸ਼ੂਟ ਕਰਦੇ ਹਾਂ ਜੀ, ਦੇਖੋ। ਹੂੰ ਹਾਂ, ਹੋ ਗਿਆ। ਸੋ ਆਹ ਕੈਮਰਾ ਹੈ ਕੋਮਲ ਦਾ ਹੈ। ਸੋ ਮੈਨੂੰ ਚੰਗੀ ਤਰ੍ਹਾਂ ਨਹੀਂ ਚਲਾਉਣਾ ਆਉਂਦਾ। ਬਾਕੀ ਜੇ ਇਹ ਕੈਮਰਾ ਮੈਨੂੰ ਚਲਾਉਣਾ ਆ ਗਿਆ ਨਾ, ਸਮਝ ਪਾ ਰਹੇ ਹੋ ਨਾ ਤੁਸੀਂ, ਮੈਂ ਕਿਹਾ ਫੇਰ ਨਾ ਫੇਰ ਨਾ ਮਿਲ ਗਿਆ। ਉਹ ਹੱਸ ਰਿਹਾ, ਉਹ ਜਵਾਕ ਮੇਰੇ ਹੱਸ ਰਿਹਾ। ਮੈਂ ਕਿਹਾ ਫੇਰ ਨਾ ਇਹ ਕੈਮਰਾ ਤੁਹਾਨੂੰ ਮਿਲ ਗਿਆ, ਠੀਕ ਆ? ਤੇ ਐ ਤਾਂ ਮੈਨੂੰ ਪਤਾ ਮੇਰੇ ਬੱਚੇ ਬਹੁਤ ਅੱਛੇ ਆ। ਸੋ ਮੈਂ ਕੋਸ਼ਿਸ਼ ਕਰ ਰਹੀ ਆ ਕਿ ਇਹਦੇ 'ਚ ਵੀ ਰਿਕਾਰਡਿੰਗ ਹੋ ਰਹੀ ਆ, ਕਿਉਂਕਿ ਹਲੇ ਮੈਨੂੰ ਇਹਦੀ ਸਕਰੀਨ ਬਹੁਤ ਛੋਟੀ ਹੈ, ਮੈਨੂੰ ਪਤਾ ਨਹੀਂ ਚੱਲ ਰਿਹਾ ਹਲੇ, ਕਿਉਂਕਿ ਚੰਗੀ ਤਰ੍ਹਾਂ ਨੌਲੇਜ ਨਹੀਂ ਨਾ ਹੈਗੀ। ਬਟ ਮੈਂ ਸਿੱਖ ਜੂੰਗੀ। ਪਰ ਜੇ ਸਿੱਖ ਗਈ ਫੇਰ ਨਾ ਉਹ ਕੈਮਰਾ ਮੈਂ ਮੋੜਤਾ, ਬਿਲਕੁਲ ਨਹੀਂ ਦੇਣਾ ਹੈਗਾ ਫਿਰ ਤਾਂ ਮੈਂ। ਤੇ ਹੁਣ ਮੈਂ ਸੋਚਦੀ ਕਿ ਇਹਦੇ ਨਾਲ ਸ਼ੂਟ ਕਰਾਂ ਕਿ ਇਹਦੇ ਨਾਲ ਸ਼ੂਟ ਕਰਾਂ, ਕਿਹਦੇ ਨਾਲ ਕਰਾਂ? ਦੋਨੇ ਪਾਸੇ ਕਰ ਲੈਂਦੀ ਆ। ਔਰ ਇਹਦੇ 'ਚ ਤਾਂ ਹਲੇ ਦੇਖੋ, ਅੱਜ ਵੈਸੇ ਹੀ ਲਿਆ, ਮੈਂ ਕਿਹਾ ਮੈਂ ਦੇਖਦੀ ਹਾਂ ਇਹਦੇ ਵਿੱਚ ਕਰਕੇ ਮੈਨੂੰ ਪਤਾ ਚੱਲਦਾ ਕਿ ਨਹੀਂ। ਔਰ ਇਹਦੇ ਵਿੱਚ ਨਾ ਇੱਦਾਂ ਜੇ ਆਪਾਂ ਇਹ ਤਿੰਨ ਬਟਨ ਦੱਬੂਗੇ, ਆਹ ਦੇਖੋ, ਆ ਦੇਖੋ, ਘੁੰਮ ਗਿਆ। ਇਹ ਤਾਂ ਮੈਂ ਸਿੱਖ ਜਾਂਦੀ ਹਾਂ। ਹਾਂਜੀ ਦੋਸਤੋ, ਔਰ ਤੁਸੀਂ ਦੇਖ ਪਾ ਰਹੇ ਹੋ ਕਿਹੜੀ ਨਾਮ ਕੀ ਦੱਸਿਆ ਸੀ ਬੀਚ ਦਾ, ਕੋਈ ਪਾਰਕ ਆ ਤੇ ਸਮੁੰਦਰ ਦੇ ਕੰਢੇ ਖੜੇ ਆ। ਆਪਾਂ ਆਪਣੀ ਭਾਸ਼ਾ 'ਚ ਗੱਲ ਕਰਦੇ ਆ। ਸਮੁੰਦਰ ਦੇ ਕੰਢੇ ਖੜੇ ਆਪਾਂ ਔਰ ਠੰਡੀ ਠੰਡੀ ਹਵਾ ਚੱਲ ਰਹੀ ਹੈ। ਬਹੁਤ ਸ਼ੁਕਰ ਹੈ ਮੈਂ ਆਪਣੀ ਸ਼ਰਗ ਲਈ। ਇੱਕ ਤਾਂ ਬੱਚੇ ਪਹਿਲਾਂ ਦੱਸਦੇ ਨਹੀਂ ਹੈਗੇ। ਉਧਰ ਫੋਟੋ ਸ਼ੂਟ ਹੋ ਰਿਹਾ, ਸਾਰੇ ਇੱਥੇ ਫੋਟੋ ਸ਼ੂਟ ਹੀ ਕਰਦੇ ਆ। ਸ਼ੁਕਰ ਹੈ ਮੈਂ ਲੈ ਆਈ ਹਨਾ। ਹੋਰ ਚੱਲੀ ਮੈਂ ਘੁੰਮਣ ਉਧਰ, ਠੀਕ ਆ? ਮੈਨੂੰ ਡਿੱਕਿਓ ਨਾ, ਮੈਂ ਸਾਰਾ ਰਾਊਂਡ ਕੱਟ ਕੇ ਆਉਂਗੀ ਤੇ ਸਾਰਾ ਵਲੌਗ ਕਰਕੇ ਆਉਂਗੀ। ਮੇਰਾ ਫੋਨ ਤਾਂ ਦੇ ਦਿਓ ਕੋਈ। ਤੇ ਉਧਰ ਦੇਖੋ ਦੋਸਤੋ, ਇੱਧਰ ਦੇਖੋ, ਇੱਥੇ ਇਦਾਂ ਉਹ ਛੋਟੇ ਜਿਹੇ ਨੂੰ ਦੇਖੋ, ਛੋਟੇ ਜਿਹੇ ਨੂੰ ਦੇਖੋ ਗਾਇਸ, ਉਹ ਦੇਖੋ ਕਿੰਨੇ ਸਮਾਰਟ ਆ ਨਾ ਗੋਰਿਆਂ ਦੇ ਬੱਚੇ। ਹੋਏ ਹੋਏ, ਆਪਾਂ ਤਾਂ ਉਹੀ ਡਰੀ ਜਾਂਦੇ ਆ ਹਨਾ। ਤੇ ਇੱਧਰ ਸਾਰੇ ਸਾਈਕਲਿੰਗ ਕਰਦੇ ਆ ਤੇ ਬੱਚਿਆਂ ਨੇ ਵੀ ਇੱਧਰ ਸਾਈਕਲਿੰਗ ਹੀ ਕਰਨੀ ਆ, ਗੈਰੀ ਨੇ ਵੀ ਇਹੀ ਕਰਨੀ ਆ। ਤੇ ਆਪਾਂ ਇੱਥੇ ਸ਼ੂਟ ਵਗੈਰਾ ਕਰਾਂਗੇ ਤੇ ਦੇਖਾਂਗੇ, ਇੰਜੋਏ ਕਰਾਂਗੇ, ਹੋਰ ਕੀ ਕਰਨਾ ਇੱਥੇ। ਤੇ ਮੈਂ ਤਾਂ ਉੱਥੇ ਵੀ ਜਾ ਕੇ ਆਉਂਗੀ। ਉੱਧਰ ਨੂੰ ਰਸਤਾ ਕਿੱਧਰ ਨੂੰ ਹੋਊਗਾ? ਹੋਊਗਾ ਰਸਤਾ ਨਹੀਂ ਵਿੱਚ ਨੂੰ ਜਾਣੇ ਦਾ, ਉਹ ਤਾਂ ਜਾ ਕੇ ਆਉਂਗੇ। ਤੇ ਇੱਧਰ ਸਾਰੇ ਇੰਜੋਏ ਕਰਦੇ ਆ। ਸੋ ਦੋਸਤੋ, ਉੱਧਰ ਸ਼ੂਟਿੰਗ ਚੱਲ ਰਹੀ ਆ ਤੇ ਝੂਮ ਕਰਨਾ ਆਉਂਦਾ। ਹੁਣ ਨਾ ਮਿਲ ਗਿਆ ਮਿੱਤਰੋ ਤੁਹਾਨੂੰ ਇਹ ਕੈਮਰਾ, ਹੁਣ ਤਾਂ ਆਪਾਂ ਨੇ ਖੋਹ ਲੈਣਾ ਹੈ। ਤੇ ਉਹ ਬੇਟਾ ਮੇਰਾ ਸ਼ੂਟ ਕਰ ਰਿਹਾ ਹੈ। ਕਮਲ, ਡਰੋਨ ਕਿੱਥੇ ਗਿਆ? ਹਾਏ, ਜਮਨ ਡਰਦਾ ਹੈਗਾ। ਸੋ ਦੋਸਤੋ, ਤੁਸੀਂ ਵਿਊ ਦੇਖ ਸਕਦੇ ਹੋ, ਸਾਰੇ ਸਾਈਕਲਿੰਗ ਕਰ ਰਹੇ ਤੇ ਬੋਟਿੰਗ ਕਰ ਰਹੇ ਨੇ ਸਾਰੇ। ਤੇ ਉਹ ਆਪਣਾ ਪੋਲ ਆ ਸਾਹਮਣੇ। ਤੇ ਆਹ ਬੇਟੇ ਮੇਰੇ ਸ਼ੂਟਿੰਗ ਕਰ ਰਹੇ ਆ। ਮੈਂ ਸੋਚਦੀ ਹਾਂ ਕਿ ਇੱਥੇ ਵਧੀਆ ਦਿਖਦਾ, ਜੇ ਮੈਂ ਨੀਚੇ ਜਾਊਂਗੀ ਨਾ ਵਧੀਆ ਨਹੀਂ ਨਾ। ਮੈਂ ਮੈਂ ਚਾਹੁੰਦੀ ਕਿ ਧੁੱਪ 'ਚ ਜਾਵਾਂ ਮੈਂ ਵੀ। ਚੱਲਦੇ ਆਪਾਂ, ਗਿਰ ਤਾਂ ਨਹੀਂ ਜਾਊਂਗੀ? ਪਹਿਲਾਂ ਤੁਹਾਨੂੰ ਰਸਤਾ ਦਿਖਾ ਦਾਂ। ਜੇ ਮੈਂ ਗਿਰ ਗਈ ਨਾ, ਹੌਲੀ ਹੌਲੀ ਜਾਂਦੀ ਆ। ਆ ਗਏ ਆਪਾਂ, ਆ ਗਏ ਆਪਾਂ। ਹੁਣ ਆਪਾਂ ਨਾ ਧੁੱਪ 'ਚ ਵਿੱਚ ਜਾਂਦੇ ਹਾਂ ਫਿਰ ਇੱਥੇ ਖੜਦੇ ਹਾਂ।
ਹੁਣ ਮੈਂ ਤੁਹਾਨੂੰ ਅਸਲੀ ਗੱਲ ਦੱਸਦੀ ਹਾਂ ਕਿ ਮੇਰੇ ਤੋਂ ਇੱਥੇ ਇਹਦੇ ਵਿੱਚ ਨਹੀਂ ਬਣ ਰਹੀ ਆ। ਮਾਈਕ ਵੀ ਲਾਇਆ ਹੋਇਆ, ਬਟ ਮੈਨੂੰ ਹਲੇ ਨਹੀਂ ਪਤਾ ਚੱਲ ਰਿਹਾ। ਇਸ ਕਰਕੇ ਮੈਂ ਕਿਹਾ ਵੀ ਮੇਰਾ ਵਲੌਗ ਕਿਤੇ ਇੱਧਰੋਂ ਵੀ ਨਾ ਰਹਿ ਜਾਵੇ ਤੇ ਮੈਂ ਇੱਧਰ ਦੇ ਚੱਕਰ 'ਚ, ਹਨਾ, ਓਲਡ is gold, ਮੇਰਾ ਫੋਨ ਹੈ, ਠੀਕ ਆ। ਔਰ ਮੈਂ ਤੁਹਾਨੂੰ ਇੱਧਰ ਥੋੜਾ ਵਿਊ ਦਿਖਾ ਦਿੰਨੀ ਹਾਂ। ਇਹਦੇ ਵਿੱਚ ਮੈਂ ਕੈਦ ਕੀਤਾ, ਇਹਦੇ 'ਚ ਹਲੇ ਮੈਨੂੰ ਐਡੀਟਿੰਗ ਵੀ ਨਹੀਂ ਕਰਨੀ ਆਉਣੀ ਤੇ ਕੋਈ ਐਪ ਵਗੈਰਾ ਡਾਊਨਲੋਡ ਕਰਨੀ ਵੀ ਨਹੀਂ, ਕੋਈ ਨਾ, ਸਿੱਖ ਜਾਂਗੇ। ਔਰ ਤੁਸੀਂ ਪਲੀਜ਼ ਇੱਧਰ ਦਾ ਵਿਊ ਦੇਖੋ। ਸੋ ਤੁਸੀਂ ਬਹੁਤ ਖੂਬਸੂਰਤ ਨਜ਼ਾਰਾ Vancouver ਦਾ, ਬੀਚ ਦੇ ਕੰਢੇ ਅਸੀਂ ਆਏ ਹੋਏ ਆ ਔਰ ਠੰਡੀ ਠੰਡੀ ਹਵਾ ਚੱਲ ਰਹੀ ਹੈ ਤੇ ਗੋਰੇ ਸਾਰੇ ਸਾਈਕਲਿੰਗ ਕਰ ਰਹੇ ਨੇ। ਗ੍ਰੀਨਰੀ ਇੱਥੇ ਬਹੁਤ ਜ਼ਿਆਦਾ ਔਰ ਸੋਹਣੀ ਜੀ ਕੁੜੀ ਜਾ ਰਹੀ ਹੈ, ਬਹੁਤ ਸੋਹਣੀ ਜੀ ਦਾ ਦੇਖਿਓ ਜਾਓ। ਔਰ ਜੇ ਇੱਧਰ ਜਾਣੇ ਦਾ ਰਸਤਾ ਮੈਨੂੰ ਮਿਲ ਨਹੀਂ ਰਿਹਾ, ਨਹੀਂ ਤਾਂ ਮੈਂ ਜਾ ਕੇ ਆਂਦੀ, ਬਟ ਇੱਧਰ ਰਸਕਾ ਹੈ ਨਾ। ਸੋ ਤੁਸੀਂ ਸਾਰਾ ਖੂਬਸੂਰਤ ਨਜ਼ਾਰਾ ਦੇਖੀ ਜਾਓ ਬਸ, ਔਰ ਕੀ ਦੇਖੀ ਜਾਓ। ਮੈਂ ਹੁਣ ਸਾਰਾ ਕੁਝ ਥੋੜੀ ਦੱਸੀ ਜਾਊਂਗੀ ਤੇ ਮੈਂ ਵੀ ਤਾਂ ਦੇਖਣਾ। ਹੁਣ ਜੇ ਮੈਂ ਫੋਨ ਦੇ ਚੱਕਰ 'ਚ ਮੈਂ ਕਿੱਦਾਂ ਇੰਜੋਏ ਕਰ ਸਕੂੰਗੀ? Wow, nice, beautiful. ਸੋ ਮੈਂ ਦਿਖਾਨੀ ਆ ਤੁਹਾਨੂੰ ਇੱਧਰ ਜਾ ਕੇ, ਅੱਗੇ ਤੱਕ ਜਾਂਦੇ ਆ। ਔਰ ਸਮੁੰਦਰ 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 ਦੇ ਨਜ਼ਾਰੇ ਤੁਸੀਂ ਦੇਖ ਪਾ ਰਹੇ ਹੋ ਦੋਸਤੋ। ਥੋੜਾ ਤੁਹਾਨੂੰ ਸਮੁੰਦਰ ਦੀਆਂ ਲਹਿਰਾਂ ਦਿਖਾ ਦਿੰਨੀ ਆ ਮੈਂ। ਵੈਸੇ ਸਮੁੰਦਰ ਦਾ ਪਾਣੀ ਬਹੁਤ ਸੋਹਣਾ ਹੁੰਦਾ ਹੈ ਤੇ ਆਹ ਪਤਾ ਨਹੀਂ ਕਿਉਂ ਇਦਾਂ ਦਾ ਹੈ ਨਾ। ਹੁਣ ਆਪਾਂ ਲਹਿਰਾਂ ਨੂੰ ਦੇਖਦੇ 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 ਅੱਗੇ ਵੱਧਦੇ ਵੱਧਦੇ ਹੋਏ ਵੱਧਦੇ ਹੋਏ ਵੱਧਦੇ ਹੋਏ ਵੱਧਦੇ ਹੋਏ, ਮੈਂ ਸੋਚਦੀ ਕਿ ਧੁੱਪ ਜੇ ਕਿਤੇ ਨਜ਼ਰ ਆਵੇ। ਤੇ ਜਿਹੜਾ ਮੈਂ ਦੋਸਤੋ ਤੁਹਾਨੂੰ ਪੁਲ ਦਿਖਾ ਰਹੀ ਸੀ ਤੇ ਉਹ ਉਹਦੇ ਬਿਲਕੁਲ ਮੈਂ ਨਜ਼ਦੀਕ ਆ ਚੁੱਕੀ ਹਾਂ। ਔਰ ਦੇਖੋ ਕਿੰਨਾ ਜ਼ਬਰਦਸਤ ਬ੍ਰਿਜ ਹੈ ਨਾ, ਦੇਖੋ ਜੀ, ਦੇਖ ਲਓ, ਦੇਖ ਲਓ ਬਸ। ਵਾਹ ਬਈ ਗੋਰਿਓ, ਕਿੰਨਾ ਜ਼ਬਰਦਸਤ ਪੁਲ ਬਣਾਇਆ ਹੋਇਆ ਹੈ। ਔਰ ਸਪੋਰਟ ਵੀ ਸੈਂਟਰ 'ਚ ਬਿਲਕੁਲ ਨਹੀਂ ਹੈਗੀ, ਤੁਸੀਂ ਦੇਖ ਸਕਦੇ ਹੋ ਹਨਾ।
ਇਹ ਜਿਹੜਾ ਮੈਂ ਤੁਹਾਨੂੰ ਬ੍ਰਿਜ ਦਿਖਾ ਰਹੀ ਸੀ, ਇਹ ਉਹਦਾ ਸਪੋਰਟ ਜਿੱਥੇ ਜ਼ਬਰਦਸਤ ਸਪੋਰਟ ਕੀਤੀ ਹੋਈ ਆ, ਇਹਦੇ ਸਹਾਰੇ ਇਹ ਸਾਰਾ ਤਾਮਝਾਮ ਜਾਏ। ਤੇ ਮੈਂ ਉੱਥੇ ਤੱਕ ਜਾ ਆਉਂਦੀ ਹਾਂ, ਅੱਗੇ ਨਹੀਂ ਜਾਵਾਂਗੀ। ਸ਼ੌਕ ਵੱਖਰੇ ਆ ਤੇ ਸਾਈਕਲਿੰਗ ਵੀ ਹੋ ਰਹੀ ਹੈ ਤੇ ਉੱਧਰ ਸ਼ੂਟਿੰਗ ਵੀ ਹੋ ਰਹੀ ਹੈ ਤੇ ਵਲੌਗ ਵੀ ਬਣ ਰਿਹਾ ਹੈ। ਬਹੁਤ ਮਜ਼ਾ ਆ ਰਿਹਾ, ਬਹੁਤ ਮਜ਼ਾ ਆ ਰਿਹਾ, ਨਿਆਣਿਆਂ ਵਾਂਗੂ ਬਹੁਤ ਮਜ਼ਾ ਆ ਰਿਹਾ। ਐਨਕ ਮੈਂ ਫੜ ਲਈ ਤੇ ਹਲੇ ਜ਼ਰੂਰਤ ਨਹੀਂ ਹੈਗੀ, ਧੁੱਪ 'ਚ ਜ਼ਰੂਰਤ ਪੈਂਦੀ ਆ। ਇੱਥੇ ਕਿੱਦਾਂ ਦਾ ਲੱਗ ਰਿਹਾ, ਮੈਂ ਤੁਹਾਨੂੰ ਦਿਖਾਉਂਦੀ ਆ। ਦੇਖੋ, ਇਹ ਪਾਣੀ ਜਿਹੜਾ ਇੱਥੇ ਤੱਕ ਆ ਜਾਂਦਾ। ਮੈਨੂੰ ਲੱਗਦਾ ਉੱਧਰ ਸਾਨੂੰ ਧੁੱਪ ਦੀ ਜ਼ਰੂਰਤ ਪਊ। ਮੈਂ ਨਾ ਧੁੱਪ ਲੱਭ ਰਹੀ ਹਾਂ। ਚਲਦੇ ਹੋਏ, ਚਲਦੇ ਹੋਏ, ਚਲਦੇ ਹੋਏ ਬਹੁਤ ਇੰਜੋਏ ਕਰਦੇ ਆ ਦੋਸਤੋ ਇੱਥੇ ਸਾਰੇ। ਵੀਕਐਂਡ ਹੈ ਨਾ ਅੱਜ ਕੁਛ, ਤਾਂ ਕਰਕੇ ਵੀਕਐਂਡ ਤੇ ਹੀ ਇੰਜੋਏ ਕਰ, ਮੇਰਾ ਕਹਿਣ ਦਾ ਮਤਲਬ ਹੈ ਕਿ ਵੀਕਐਂਡ ਤੇ ਹੀ ਇੰਜੋਏ ਕਰਿਆ ਜਾਂਦਾ ਏ। ਤੇ ਹੁਣ ਆ ਗਈ ਸਾਨੂੰ ਧੁੱਪ ਦਿਖ ਗਈ ਔਰ ਦੇਖਦੇ ਹਾਂ ਅੱਗੇ ਹੋਰ ਕਿੰਨੀ ਵਾਕ ਆ। ਬਾਕੀ ਮੈਂ ਫਿਰ ਵਾਪਸ, ਓ ਮਾਈ ਗੋਡ, ਕਿੱਥੇ ਆ ਗਈ ਮੈਂ? ਦੇਖ। ਸੋ ਆ ਦੇਖੋ ਤੁਸੀਂ, ਸਮੁੰਦਰ ਦੇ ਬਿਲਕੁਲ ਨਜ਼ਦੀਕ ਆ ਚੁੱਕੀ ਹਾਂ ਮੈਂ। ਹੁਣ ਤੁਹਾਨੂੰ ਪੂਰਾ ਦ੍ਰਿਸ਼ ਜਿਹੜਾ ਮੈਂ ਤੁਹਾਨੂੰ ਦਿਖਾਉਣਾ ਹੈ, ਤੁਸੀਂ ਧਿਆਨ ਨਾਲ ਦੇਖਿਓ ਪਲੀਜ਼। ਤੇ ਇੱਥੇ ਸਾਈਡ 'ਚ ਲੋਕ ਸਾਰੇ ਸਨਸੈਟ ਦੇਖ ਲੈਂਦੇ ਨੇ ਬੈਠ ਕੇ। ਤੇ ਇੱਧਰ ਵੀ ਦੇਖਦੇ ਹਾਂ ਆਪਾਂ ਕੀ ਆ, ਮੁੜ ਜਾ ਮੁੜ ਕੇ ਕਿੰਨਾ ਸੋਹਣਾ ਦ੍ਰਿਸ਼ ਆ। ਓਹ, ਕਿਆ ਬਾਤ ਹੈ! ਇੱਥੇ ਤਾਂ ਰੌਣਕਾਂ ਲੱਗੀਆਂ ਹੋਈਆਂ ਕਿਉਂਕਿ ਇੱਥੇ ਧੁੱਪ ਆ ਨਾ, ਇਸ ਕਰਕੇ। ਤੋ ਮੈਂ ਧੁੱਪ ਹੀ ਲੱਭ ਰਹੀ ਸੀ। ਵਾਓ, ਨਾਈਸ! ਇੱਧਰ ਆਪਾਂ ਬਿਲਕੁਲ ਨਜ਼ਦੀਕ ਆ ਚੁੱਕੇ ਹਾਂ। ਕਿਆ ਪਤਾ ਕੀ ਹੋਇਆ, ਮੈਂ ਨਾ ਵਾਕ ਕਰਦੀ ਕਰਦੀ ਬਹੁਤ ਜ਼ਿਆਦਾ ਅੱਗੇ ਲੰਘ ਗਈ ਸੀ। ਫਿਰ ਕੈਰੀ ਪਿੱਛੇ ਪਿੱਛੇ, ਮੈਂ ਅੱਗੇ ਅੱਗੇ, ਉਹਨੂੰ ਆਵਾਜ਼ ਵੀ ਮਾਰੀ ਵੀ, ਸੁਣਿਆ ਵੀ, ਉਹਨੂੰ ਪਤਾ ਵੀ ਨਹੀਂ ਚੱਲਿਆ ਹੈਗਾ। ਤੇ ਤੇ ਹੁਣ ਮੈਨੂੰ ਬਿਠਾ ਕੇ ਕਹਿੰਦਾ, ਉਰੇ ਤੇ ਨਾ ਹਿੱਲ ਜਿਓ। ਮੈਂ ਕਿਹਾ ਠੀਕ ਆ, ਹੁਣ ਨਹੀਂ ਹਿੱਲਦੀ ਹੈਗੀ।
ਸ਼ੂਟ ਹੋ ਰਿਹਾ। ਲਾ ਬਈ, ਆ ਆ ਹੋ ਗਿਆ, ਚਲ ਠੀਕ ਆ।
ਮੈਨੂੰ ਫੋਨ ਕਰਿਓ ਬਾਅਦ।